Malerkotla ਦੀ ਧਰਤੀ, ਜਿੱਥੇ ਕਦੇ ਸ਼ਹੀਦਾਂ ਦੇ ਪੈਰਾਂ ਦੀ ਖੜਕ ਹੀ ਕੌਮ ਨੂੰ ਹੌਸਲਾ ਦਿੰਦੀ ਸੀ, ਅੱਜ ਖਾਮੋਸ਼ ਖੜੀ ਹੈ। ਇਹ ਉਹੀ ਥਾਂ ਹੈ ਜਿੱਥੇ ਵੱਡੇ ਘੱਲੂਘਾਰੇ ਦੌਰਾਨ ਤਕਰੀਬਨ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਤੇ ਭੁਜੰਗੀਆਂ ਨੇ ਕੁਰਬਾਨੀ ਦਿੱਤੀ ਸੀ। ਉਹਨਾਂ ਦਾ ਖੂਨ ਇਸ ਮਿੱਟੀ ਦੇ ਵਿੱਚ ਰਲ ਕੇ ਇਸ ਨੂੰ ਪਵਿੱਤਰ ਬਣਾ ਗਿਆ ਸੀ। ਪਰ ਅੱਜ ਇਸ ਪਵਿੱਤਰ ਮਿੱਟੀ ਤੇ ਬਣੀ ਯਾਦਗਾਰ ਆਪਣੀ ਹੀ ਬੇਰੁਖੀ ਦੇ ਬੋਝ ਹੇਠ ਦਬਦੀ ਜਾ ਰਹੀ ਹੈ। ਦਰਅਸਲ ਕਈ ਸਾਲ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਸ ਥਾਂ ਤੇ ਇੱਕ ਸ਼ਾਨਦਾਰ ਯਾਦਗਾਰ ਬਣਾਉਣ ਦਾ ਫੈਸਲਾ ਕੀਤਾ ਸੀ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਪੁਰਖਿਆਂ ਦੀ ਕੁਰਬਾਨੀ ਦਾ ਪਤਾ ਲੱਗ ਸਕੇ। ਯਾਦਗਾਰ ਤਿਆਰ ਹੋਈ। ਲੋਕਾਂ ਨੂੰ ਕਾਫੀ ਉਮੀਦਾਂ ਸੀ ਕਿ ਹੁਣ ਇਹ ਥਾਂ ਸੂਬਾ ਸਰਕਾਰ ਦੀ ਸਾਂਭ ਸੰਭਾਲ ਹੇਠ ਚਮਕੇਗੀ, ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਅਸਲ ਕਹਾਣੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਹੈ। ਅੱਜ ਹਰ ਇੱਟ ਵਿਲਕਦੀ ਸੁਣਾਈ ਦਿੰਦੀ ਹੈ। ਸਾਲ ਬੀਤਦੇ ਗਏ, ਪਰ ਸਰਕਾਰ ਦੀ ਨਜ਼ਰ ਇਸ ਯਾਦਗਾਰ ਤੋਂ ਹਟਦੀ ਗਈ। ਇਮਾਰਤ ਦੀਆਂ ਕੰਧਾਂ ਟੁੱਟਣ ਲੱਗੀਆਂ, ਫਰਸ਼ ਉੱਪਰ ਦਰਾਰਾਂ ਪੈ ਗਈਆਂ, ਬਾਗਾਂ ਦੇ ਵਿੱਚ ਲੱਗੇ ਪੇੜ ਪੌਦੇ ਸੁੱਕ ਸੜ ਗਏ, ਘਾਹ ਜ਼ਮੀਨ ਤੇ ਫੈਲ ਗਿਆ ਤੇ ਲੋਕਾਂ ਨੂੰ ਡਰਾਉਣ ਲੱਗਾ। ਜਿੱਥੇ ਇਤਿਹਾਸ ਦੀ ਸ਼ਾਨ ਖੜੀ ਸੀ, ਉੱਥੇ ਹੁਣ ਬੇਪਰਵਾਹੀ ਦੀਆਂ ਨਿਸ਼ਾਨੀਆਂ ਦਿਸਦੀਆਂ ਨੇ। ਸਭ ਤੋਂ ਵੱਧ ਦੁੱਖ ਤਾਂ ਉਸ ਵੇਲੇ ਹੁੰਦਾ ਹੈ ਜਦੋਂ ਦੋ ਮਹਾਨ ਸੂਰਮਿਆਂ ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜ੍ਹੀਆ ਦੇ ਬੁੱਤਾਂ ਨੂੰ ਮਿੱਟੀ ਤੇ ਧੂੜ ਨੇ ਢੱਕ ਦਿੱਤਾ। ਇਹ ਉਹ ਹੀਰੋ ਸਨ ਜਿਨ੍ਹਾਂ ਨੇ ਵੱਡੇ ਘੱਲੂਘਾਰੇ ਦੇ ਵਿੱਚ ਕੌਮ ਦੇ ਲਈ ਆਪਣੀ ਜਾਨ ਵੀ ਹੱਥ ਦੀ ਲਕੀਰ ਵਾਂਗ ਸਮਝ ਲਈ ਸੀ। ਉਹਨਾਂ ਦੇ ਬੁੱਤ ਅੱਜ ਖਾਮੋਸ਼ ਨੇ, ਪਰ ਉਹ ਬੇਹਾਲ ਹਾਲਤ ਸਰਕਾਰ ਦੇ ਪ੍ਰਬੰਧਾਂ ਦੀ ਨਾਕਾਮੀ ਬਿਆਨ ਕਰਦੀ ਹੈ। ਕਈ ਥਾਵਾਂ ਤੇ ਤਾਂ ਲੱਗਦਾ ਹੈ ਕਿ ਜਿਵੇਂ ਇਸ ਨੂੰ ਸਾਲਾਂ ਤੋਂ ਕਿਸੇ ਨੇ ਛੂਹਿਆ ਵੀ ਨਹੀਂ। ਜਿਹੜੀਆਂ ਸੰਗਤਾਂ ਇੱਥੇ ਸਿਰ ਝੁਕਾਉਣ, ਸ਼ਹੀਦਾਂ ਦੀ ਯਾਦ ਮਨਾਉਣ ਆਉਂਦੀਆਂ ਹਨ, ਹੁਣ ਉਹ ਨਿਰਾਸ਼ ਹੋ ਕੇ ਮੁੜ ਜਾਂਦੀਆਂ ਨੇ। ਲੋਕਾਂ ਦੀਆਂ ਅੱਖਾਂ ਦੇ ਵਿੱਚ ਦੁੱਖ ਵੀ ਹੈ ਤੇ ਗੁੱਸਾ ਵੀ, ਕਿਉਂਕਿ ਇਹ ਸਧਾਰਨ ਇਮਾਰਤ ਨਹੀਂ ਹੈ, ਸਾਡੀ ਕੌਮ ਦਾ ਦਿਲ ਹੈ। ਜਦੋਂ ਲੋਕਾਂ ਨੇ ਡਿਪਟੀ ਕਮਿਸ਼ਨਰ ਦੇ ਨਾਲ ਇਸ ਬਾਰੇ ਗੱਲਬਾਤ ਕਰਨੀ ਚਾਹੀ ਤਾਂ ਉਹ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਗਏ। ਜ਼ਿਲ੍ਹਾ ਪ੍ਰਸ਼ਾਸਨ ਚੁੱਪ ਹੈ ਅਤੇ ਸਰਕਾਰ ਦਾ ਧਿਆਨ ਕਿਤੇ ਹੋਰ ਹੀ ਹੈ। ਲੋਕਾਂ ਨੇ ਖੁੱਲ੍ਹ ਕੇ ਸਵਾਲ ਕੀਤੇ ਕਿ ਸਾਡੀਆਂ ਵਿਰਾਸਤਾਂ ਦੀ ਸੰਭਾਲ ਕਰਨ ਦੇ ਲਈ ਸਰਕਾਰ ਕੋਲ ਸਮਾਂ ਨਹੀਂ ਹੈ, ਕਿ ਸਾਡੀ ਕੌਮ ਦੀ ਸ਼ਾਨ ਵੀ ਹੁਣ ਰਾਜਨੀਤੀ ਦੀ ਭੇਟ ਚੜ੍ਹੇਗੀ।
ਮੈਂ ਇਹ ਜਗ੍ਹਾ ਤੇ ਨਾ ਤੀਜੀ ਵਾਰੀ ਵਿਜ਼ਿਟ ਕਰ ਰਿਹਾ ਪਿਛਲੇ ਲਗਭਗ ਸਾਲ ਡੇਢ ਸਾਲ, ਤਕਰੀਬਨ ਦੋ ਢਾਈ ਸਾਲ ਤੋਂ। ਇੰਨੇ ਬਦ ਤੋਂ ਬੱਤਰ ਹਾਲਾਤ ਦੇਖ ਕੇ ਅੱਜ ਹਿਰਦਾ ਹੀ ਬਰੂੰਦਰਿਆ ਗਿਆ ਵੀ ਇੱਕ ਐਡੀ ਮਹਾਨ ਸਿੰਘ ਸ਼ਹੀਦਾਂ ਦੀ ਧਰਤੀ ਹੋਵੇ, ਜਿੱਥੇ ਪੈਂਤੀ ਹਜ਼ਾਰ ਤੋਂ ਵੱਧ ਸਿੰਘ ਸਿੰਘਣੀਆਂ ਦਾ ਘਾਣ ਇੱਕ ਦਿਨ 'ਚ ਹੋਇਆ ਹੋਵੇ, ਕਤਲੇਆਮ ਹੋਇਆ ਹੋਵੇ, ਜ਼ਾਲਮ ਸਰਕਾਰਾਂ ਵਿਰੁੱਧ ਲੜਦੇ ਹੋਏ, ਪਰ ਸਰਕਾਰ ਦੀ ਇਹ ਅਣਦੇਖੀ ਦੇਖ ਕੇ ਅੱਜ ਬਹੁਤ ਸੱਟ ਲੱਗਦੀ ਆ। ਬਣਾਉਣੇ ਵਾਲੇ ਤਾਂ ਬਣਾ ਕੇ ਚਲੇ ਗਏ, ਸਰਕਾਰ ਕੋਈ ਵੀ ਸੀ, ਬੇਸ਼ੱਕ ਚੰਗੇ ਕੰਮ ਹੋਏ ਹੋਣ, ਮਾੜੇ ਕੰਮ ਹੋਏ ਹੋਣ, ਉਹ ਪੱਖ ਤੋਂ ਦੇਖ ਲਈਏ, ਪਰ ਜਿਹੜਾ ਅੱਜ ਪੱਖ ਗਰਾਊਂਡ 'ਤੇ ਦਿਖ ਰਿਹਾ ਇਹ ਬਹੁਤ ਮਤਲਬ ਦੁੱਖ ਵਾਲਾ। ਐਡੀ ਮਹਾਨ ਵਿਰਾਸਤ, ਐਡਾ ਸੋਹਣਾ ਸਟਰਕਚਰ ਆਪਣਾ ਇਤਿਹਾਸ ਦਰਸਾਉਂਦਾ ਇਸ ਜਗ੍ਹਾ ਦੇ ਉੱਤੇ ਬਣਿਆ ਹੋਵੇ, ਅਤੇ ਲੱਖ ਦੀ ਲਾਹਨਤ ਮੌਜੂਦਾ ਜਿਹੜੇ ਪ੍ਰਸ਼ਾਸਕ ਨੇ, ਪ੍ਰਸ਼ਾਸਨ ਆ, ਕਿ ਇਹ ਜਗ੍ਹਾ ਆਪਣੇ ਇੰਨੀ ਨੇੜੇ ਹੋ ਕੇ ਵੀ, ਕੋਈ ਜ਼ਿਆਦਾ ਦੂਰ ਨਹੀਂ, ਮੁੱਖ ਸੜਕ ਤੋਂ ਸਿਰਫ ਆਪਾਂ ਦੋ ਢਾਈ ਕਿਲੋਮੀਟਰ ਅੰਦਰ ਆ, ਪਰ ਇਹ ਜਮਾਂ ਹੀ ਅੱਖੋਂ ਉਹਲੇ ਰਹਿ ਗਈ। ਇਹ ਚੀਜ਼ ਦਾ ਦੁੱਖ।
ਦੁੱਖ ਦੀ ਗੱਲ ਇਹ ਹੈ ਕਿ ਇਹ ਯਾਦਗਾਰ ਜਿੰਨੀ ਸ਼ਾਨ ਦੇ ਨਾਲ ਬਣ ਗਈ ਸੀ, ਓਨੀ ਹੀ ਬੇਰੁਖੀ ਦੇ ਨਾਲ ਤਬਾਹ ਹੋ ਰਹੀ ਹੈ। ਜੇ ਇਹੀ ਹਾਲ ਰਿਹਾ ਤਾਂ ਆਉਣ ਵਾਲੀ ਪੀੜ੍ਹੀ ਲਈ ਕੁਝ ਵੀ ਨਹੀਂ ਬਚੇਗਾ, ਨਾ ਯਾਦਗਾਰ, ਨਾ ਉਸ ਦੀ ਕਹਾਣੀ, ਨਾ ਇਤਿਹਾਸ ਦੀ ਉਹ ਸੁਗੰਧ ਜੋ ਸਾਡੇ ਰਗਾਂ ਦੇ ਵਿੱਚ ਵਸਦੀ ਹੈ।
ਅਸੀਂ ਇਹਦੇ ਤੇ ਕੋਈ ਰਾਜਨੀਤਿਕ ਗੱਲ ਨਹੀਂ ਕਰਦੇ, ਪਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਸਰਕਾਰ ਕੋਈ ਵੀ ਹੋਵੇ, ਜਿਹੜੀਆਂ ਐਡੀਆਂ ਮਹਾਨ ਸਥਾਨ ਹੁੰਦੇ ਨੇ ਉਹਨਾਂ ਦੀ ਮਹੱਤਤਾ ਨੂੰ ਹਰੇਕ ਸਰਕਾਰ ਨੂੰ ਸਮਝਣਾ ਚਾਹੀਦਾ ਔਰ ਇੱਥੇ ਪ੍ਰੋਪਰ ਪ੍ਰਬੰਧ ਨੇ ਜਿਹੜੇ ਸਾਫ਼ ਸਫਾਈ ਦੇ ਔਰ ਉਸ ਦੇ ਨਾਲ ਨਾਲ ਮੁਲਾਜ਼ਮਾਂ ਦੇ ਪ੍ਰੋਪਰ ਕੀਤੇ ਜਾਣ, ਤਾਂ ਕਿ ਇਹ ਸਥਾਨ ਦੀ ਮਹੱਤਤਾ ਜਿਹੜੀ ਬਣੀ ਰਹੇ। ਔਰ ਜਿੱਥੇ ਇੱਥੇ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ, ਪਰੰਤੂ ਜਦੋਂ ਉੱਥੇ ਆ ਕੇ ਦੇਖਦੇ ਨੇ ਤਾਂ ਨਿਰਾਸ਼ਤਾ ਆਉਂਦੀ ਹੈ। ਸੋ ਇਸ ਕਰਕੇ ਸਰਕਾਰ ਦੀ ਡਿਊਟੀ ਹੈ ਕਿ ਕਿਸੇ ਨਾ ਕਿਸੇ ਰੂਪ ਵਿੱਚ ਇਹਦੀ ਸਾਂਭ ਸੰਭਾਲ ਕਰਕੇ ਇਹਨੂੰ ਇਹਨੂੰ ਪੂਰਨ ਰੂਪ ਵਿੱਚ ਵਿਕਸਿਤ ਕੀਤਾ ਜਾਵੇ ਔਰ ਜਿਹੜੀ ਘਾਟ ਕਿਤੇ ਨਜ਼ਰ ਆਉਂਦੀ ਹੈ ਉਹਨੂੰ ਪੂਰੀ ਕਰਨ।
ਇਹ ਕਹਾਣੀ ਸਿਰਫ ਇੱਕ ਯਾਦਗਾਰ ਦੀ ਨਹੀਂ, ਇਹ ਸਾਡੀ ਕੌਮ ਦੀਆਂ ਗਲਤੀਆਂ ਤੋਂ ਬੇਖਬਰ ਸਰਕਾਰ ਨੂੰ ਆਖਰੀ ਚੇਤਾਵਨੀ ਵੀ ਹੈ। ਜੇ ਅੱਜ ਨਾ ਜਾਗਿਆ ਗਿਆ ਤਾਂ ਕੱਲ੍ਹ ਨੂੰ ਰੋਣ ਤੋਂ ਬਿਨਾਂ ਕੁਝ ਵੀ ਨਹੀਂ ਬਚੇਗਾ। malerkotla ਤੋਂ ਜਮੀਲ ਖੇੜੀਵਾਲਾ ਦੀ ਰਿਪੋਰਟ।